ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ। ਤੇ ਲਓ ਜੀ, ਅੱਜ ਆਪਾਂ ਗਏ ਸੀ ਲੱਖੀ ਜੰਗਲ, ਲੱਖੀ ਸਾਰ, ਜਿੱਥੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਆਏ ਸੀਗੇ। ਇਤਿਹਾਸਿਕ ਗੁਰਦੁਆਰਾ ਹੈ, ਬਹੁਤ ਸੋਹਣਾ ਗੁਰਦੁਆਰਾ ਹੈਗਾ। ਅਸੀਂ ਤਕਰੀਬਨ ਜਾਂਦੇ ਹੀ ਰਹਿੰਦੇ ਇੱਥੇ। ਬਹੁਤ ਸਕੂਨ ਜਿਹੀ ਵਾਲੀ ਜਗ੍ਹਾ ਹੈਗੀ। ਇੱਥੇ ਹੁਣ ਐਂਟਰ ਹੈਗਾ ਵੀ ਅੰਦਰ ਦਰਬਾਰ ਸਾਹਿਬ ਨੂੰ। ਸਾਈਡ ਤੇ ਸਰੋਵਰ ਹੈਗਾ। ਬਹੁਤ ਸੋਹਣਾ ਗੁਰਦੁਆਰਾ ਹੈਗਾ, ਦੇਖਣ ਵਾਲਾ ਹੈਗਾ। ਵੀ ਮੀਨਜ਼ ਕਹਿੰਦੇ ਇੱਥੇ ਲੋਕਾਂ ਦੀਆਂ ਸੁੱਖਾਂ ਵੀ ਪੂਰੀਆਂ ਹੁੰਦੀਆਂ। ਜਿੱਥੇ ਬਾਬਾ ਜੀ ਨੇ ਜੰਡ ਬੰਨ੍ਹਿਆ ਸੀ, ਉਹ ਵੀ ਆਪਾਂ ਦਿਖਾਉਂਦੇ ਅੱਗੇ। ਤੇ ਇਹ ਪੁਰਾਣੀਆਂ ਚੀਜ਼ਾਂ ਇੱਥੇ, ਜਿਵੇਂ ਇਹ ਬੁੱਢਾ ਦਲ ਵਾਲੇ ਬਾਬਾ। ਕਿੱਡੀਆਂ ਵੱਡੀਆਂ ਵੱਡੀਆਂ। ਲਓ ਜੀ, ਉਸ ਤੋਂ ਬਾਅਦ ਆਪਾਂ ਆ ਗਏ ਸੀ ਘਰੇ। ਕੱਲ੍ਹ ਮੈਂ ਪਿੰਡ ਗਈ ਸੀਗੀ ਤੇ ਉੱਥੋਂ ਸਾਡੀ ਚਾ ਮੇਰੀ ਮਾਸੀ ਸੱਸ ਚਾਚੀਆਂ, ਉਹਨਾਂ ਨੇ ਛੱਲੀਆਂ ਦਿੱਤੀਆਂ ਸੀਗੀਆਂ ਤੇ ਆਪਾਂ ਉਹ ਵੀ ਹੁਣ ਭੁੰਨ ਕੇ ਖਾ ਲੈਂਦੇ। ਗੁਰਦੁਆਰਾ ਬਹੁਤ ਸੋਹਣਾ ਹੈਗਾ, ਕਿਉਂਕਿ ਇੱਧਰ ਤਾਂ ਸਾਰੇ ਲੋਕਾਂ ਨੂੰ ਪਤਾ ਮਾਲਵੇ ਵਿੱਚ ਤਾਂ, ਤੇ ਉੱਧਰ ਨਹੀਂ ਪਤਾ ਨਾ ਮਾਝੇ ਵਿੱਚ। ਵੈਸੇ ਤਾਂ ਮਾਝੇ ਬਹੁਤ ਇਤਿਹਾਸਿਕ ਗੁਰਦੁਆਰਾ ਸਾਹਿਬ ਹੈਗੇ, ਪਰ ਇਹ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸਿਕ ਗੁਰਦੁਆਰਾ ਹੈਗਾ, ਬਹੁਤ ਸੋਹਣਾ ਹੈਗਾ। ਸਕੂਨ ਜਿਹਾ ਮਿਲ ਜਾਂਦਾ ਨਾ, ਜ਼ਿਆਦਾ ਸ਼ੋਰ ਸ਼ਰਾਬਾ ਨਹੀਂ। ਜਿਵੇਂ ਇੱਥੇ ਮੱਸਿਆ ਵੀ ਲੱਗ ਭਰਦੀ ਆ ਮੇਰੇ ਹਿਸਾਬ ਨਾਲ, ਅਤੇ ਪੂਰਨਮਾਸ਼ੀ ਵੀ ਲੱਗਦੀ ਹੈਗੀ। ਜ਼ਿਆਦਾ ਤਾਂ ਮੈਨੂੰ ਪਤਾ ਨਹੀਂ, ਮੈਂ ਤਾਂ ਜਦੋਂ ਆਉਂਦੀ ਇੱਥੇ ਤੇ ਵੀ ਵੈਸੇ ਅਸੀਂ ਤਾਂ ਊਂ ਹੀ ਜਾਂਦੇ ਲਾ ਵੀ ਅਸੀਂ ਕਿਸੇ ਚੀਜ਼ 'ਤੇ ਨਹੀਂ ਆਉਂਦੇ। ਅਤੇ ਛੱਲੀਆਂ ਭੁੰਨਣ ਦਾ ਤਰੀਕਾ ਇਹ ਆ ਵੀ ਜਿਵੇਂ ਆਪਾਂ ਪਿੱਛੇ ਚਾਕੂ ਚੂਕੂ ਲਾ ਲੈਂਦੇ ਹਾਂ ਅਤੇ ਉਹ ਆਪਾਂ ਉਹ ਨਹੀਂ ਲਾਇਆ ਗਾ।
ਅਤੇ ਆਪਾਂ ਉਵੇਂ ਹੀ ਇਹਦੇ ਉੱਤੇ ਛਿਲਕੇ ਲਾਹ ਕੇ, ਉਤਾਰ ਕੇ ਵਿੱਚੋਂ ਜਿਹੜੇ ਇਹਦੇ ਵਾਲ ਜਿਹੇ ਸੀ ਉਹ ਕੱਢ ਦਿੱਤੇ। ਅਤੇ ਇਸ ਤਰ੍ਹਾਂ ਨਾਲੇ ਤਾਂ ਆਪਣੇ ਹੱਥ ਨੂੰ ਨਹੀਂ ਸੇਕ ਲੱਗਦਾ ਅਤੇ ਨਾਲੇ ਵਧੀਆ ਵੀ ਆਪਾਂ ਭੁੰਨ ਸਕਦੇ ਹਾਂ ਈਜ਼ਲੀ। ਅਤੇ ਪਲੀਜ਼ ਮੇਰੀ ਰਿਕੁਐਸਟ ਹੈ, ਮੇਰੇ ਚੈਨਲ 'ਤੇ ਤੁਸੀਂ ਨਵੇਂ ਆਏ ਹੋ ਅਗਰ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਕੋਈ ਰੈਸਪੀ ਵਗੈਰਾ ਨਹੀਂ ਪਾਈਗੀ ਅਤੇ ਹੁਣ ਦੋ ਦਿਨ ਆਪਾਂ ਕੋਈ ਰੈਸਪੀ ਵਗੈਰਾ ਨਹੀਂ ਪਾਵਾਂਗੇ। ਆਪਾਂ ਅੱਜ ਆਪਾਂ ਜਾਣਾ ਅੜੀਸਰ ਅਤੇ ਫਿਰ ਤੇ ਫਿਰ ਆਪਾਂ ਨੈਕਸਟ ਦੋ ਦਿਨ ਆਫਟਰ ਆਪਾਂ ਪਾਵਾਂਗੇ, ਰੈਸਪੀਆਂ ਸ਼ੁਰੂ ਕਰਾਂਗੇ। ਅਤੇ ਅੱਜ ਲਈ ਇੰਨਾ ਕੋਈ ਬਹੁਤ ਆ, ਨਾਲੇ ਤਾਂ ਗੁਰੂ ਘਰ ਦੇ ਦਰਸ਼ਨ ਹੋ ਗਏ ਅਤੇ ਨਾਲੇ ਆਪਾਂ ਨੇ ਘਰੇ ਆ ਕੇ ਅਤੇ ਛੱਲੀ ਉਹ ਕਰ ਲਈ, ਭੁੰਨ ਕੇ ਖਾਵਾਂਗੇ। ਉਹਨਾਂ ਨੇ ਖਾਸੇ ਦਿੱਤੀਆਂ ਸੀਗੀਆਂ ਮੈਨੂੰ। ਅਤੇ ਵੀਡੀਓ ਕਿਵੇਂ ਦੀ ਲੱਗੀ ਪਲੀਜ਼ ਕਮੈਂਟ ਕਰਕੇ, ਲਾਈਕ ਕਰਕੇ ਜ਼ਰੂਰ ਦੱਸਿਆ ਕਰੋ। ਜਿਹੜੇ ਚੈਨਲ 'ਤੇ ਨਵੇਂ ਆ ਸਬਸਕ੍ਰਾਈਬ ਕਰ ਲਓ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਕਮੈਂਟ ਕਰਦੇ, thank you so ਮੱਚ। ਇੱਕ ਦੋ ਦੀਆਂ ਦੀ ਰਿਕੁਐਸਟ ਆਈ ਹੋਈ ਆ, ਮੈਸੇਜ ਆਏ ਹੋਏ ਆ ਰੈਸਪੀਆਂ ਵਾਸਤੇ। ਇੱਕ ਆਲੂ ਟਿੱਕੀ ਆ ਅਤੇ ਇੱਕ ਹੋਰ ਪਤਾ ਨਹੀਂ ਕੀ ਹੈਗੀ, ਉਹ ਵੀ ਆਪਾਂ ਅੱਗੇ ਬਣਾਵਾਂਗੇ। ਅਤੇ ਕਿਉਂਕਿ ਉਹ ਆਪਾਂ ਹੁਣ ਬਿਜੀ ਚੱਲਦਾ ਸੀਗਾ, ਬਹੁਤ ਦਿਨ ਹੋ ਗਏ, ਕੋਈ ਚੰਗੀ ਰੈਸਪੀ ਨਹੀਂ ਹਜੇ ਬਣੀਗੀ ਅਤੇ ਆਪਾਂ ਜ਼ਰੂਰ ਬਣਾਵਾਂਗੇ, ਠੀਕ ਹੈ। ਅਤੇ ਹੋਰ ਤੁਸੀਂ ਦੱਸੋ YouTube family ਕਿਵੇਂ ਹੋ ਤੁਸੀਂ? ਪਲੀਜ਼ ਵੀਡੀਓ ਉਹ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਕੋਈ ਨਾ ਕੋਈ ਗੱਲ ਆਪਾਂ ਨੂੰ ਇਹੋ ਜਿਹੀ ਹੁੰਦੀ ਇੱਕ ਦੂਜੇ ਤੋਂ ਆਪਾਂ ਨੂੰ ਮਿਲ ਜਾਂਦੀ ਹੈ ਨਾ, ਜਿਹੜੀ ਗੱਲ ਆਪਾਂ ਕੈਚ ਕਰ ਸਕਦੇ। ਕੋਈ ਆਪਣੇ ਕੰਮ ਦੀ ਵੀ ਗੱਲ ਹੁੰਦੀ, ਜ਼ਰੂਰੀ ਨਹੀਂ ਆਪਾਂ ਵਿੱਚ ਰੈਸਪੀਆਂ ਹੀ ਦੇਖਣੀਆਂ ਹੁੰਦੀਆਂ। ਜਿਵੇਂ ਕਿ ਕੋਈ ਇਹੋ ਜਿਹੀ ਚੀਜ਼ ਮਿਲ ਜਾਂਦੀ ਜਿਹੜੀ ਆਪਣੇ ਵੀ ਲੋੜ ਲਾਇਕ ਹੁੰਦੀ ਹੈ ਨਾ। ਅਤੇ ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਜਿਹੜੇ ਸਪੋਰਟ ਕਰਦੇ ਆ ਇੱਕ ਦੂਜੇ ਦੀ। ਸਾਰਿਆਂ ਦੀ ਸਪੋਰਟ ਕਰਨੀ ਚਾਹੀਦੀ ਆ ਸਾਰਿਆਂ ਨੂੰ, ਹੈ ਨਾ। ਅਤੇ ਇੱਕ ਦੂਜੇ ਦੀ ਆਪਾਂ ਸਪੋਰਟ ਨਾਲ ਹੀ ਅੱਗੇ ਵੱਧ ਸਕਦੇ ਹਾਂ। ਆਪਾਂ ਕਿਹੜਾ ਵੀ ਕਿਸੇ ਨਾਲ ਜ਼ਮੀਨ ਵੰਡਣੀ ਹੁੰਦੀ ਜਾਂ ਆਪਾਂ ਕੁਛ ਘਰ ਬਾਰ ਕੋਈ ਉਹ ਆ, ਆਪਾਂ ਤਾਂ ਬਸ ਇੱਕ ਦੂਜੇ ਦੀ ਭੈਣ ਭਰਾ ਸਮਝ ਕੇ, ਐਜ ਏ ਫਰੈਂਡ ਸਮਝ ਕੇ ਹੈ ਨਾ, ਇੱਕ ਦੂਜੇ ਦੀ ਸਪੋਰਟ ਕਰਾਂਗੇ ਤਾਂ ਹੀ ਆਪਾਂ ਇੱਕ ਦੂਜੇ ਲਈ ਅੱਗੇ ਵਧਾਂਗੇ। ਇਹ ਤਾਂ ਕਰਕੇ ਥੋੜ੍ਹੀ ਜਿਹੀ ਲੰਮੀ ਹੋ ਗਈ, ਮੈਂ ਫਿਰ ਇਹ ਉਹ ਨਹੀਂ ਕੀਤੀ, ਕੱਟ ਨਹੀਂ ਕੀਤੀ ਗੀ ਵੀਡੀਓ, ਕਿਉਂਕਿ ਅੱਗੇ ਆਪਾਂ ਰੈਸਪੀਆਂ ਪਾਉਂਦੇ ਨਾ ਅਤੇ ਫਿਰ ਰੈਸਪੀ ਬਾਰੇ ਦੱਸਦੇ, ਮੇਰੇ ਕੋਲ ਹੋਰ ਤਾਂ ਟਾਈਮ ਨਹੀਂ ਹੁੰਦਾ ਜ਼ਿਆਦਾ ਐਕਸਟਰਾ। ਅਤੇ ਅੱਜ ਮੈਂ ਥੋੜ੍ਹੀ ਜਿਹੀ ਉਹ ਸੀਗੀ ਅਤੇ ਫਿਰ ਇਸ ਕਰਕੇ ਮੈਂ ਨਾਲ ਗੱਲ ਵੀ ਕਰ ਲਈ ਫਿਰ। ਅਤੇ ਕਿਉਂਕਿ ਆਪਾਂ ਨੂੰ ਇਹ।